ਦਾ ਨਾਮ ਹੈ ਤੁਹਾਡਾ ਨਾਪਰੇ ਸਿੰਘ ਜੀ ਨਾਪਰੇ ਜੀ ਕੀ ਮਾਮਲਾ ਹੋ ਗਿਆ ਮੈਂ ਯੂਰੇ ਤੇਲ ਪਾਉਣ ਆਇਆ ਸੀ ਅੰਕੁਰ ਪੰਪਸਰਾਂਦ ਰੋਡ ਤੇ ਡੀਮਾਰਟ ਦੇ ਨਾਲ ਜੀ ਤੇ ਮੈਂ ਤੇਲ ਪਾਉਣ ਆਇਆ ਔਰੇ ਮੈਂ ਗੱਡੀ ਉਹ ਮਸ਼ੀਨ ਦੇ ਉੱਤੇ ਤੇਲ ਪਾਉਣ ਨੂੰ ਲਾਈ ਤੇ ਇਹਨਾਂ ਨੇ 392 ਲੀਟਰ ਤੇਲ ਪਾ ਦਿਆ ਮੇਰੀ ਗੱਡੀ 'ਚ ਤੇ ਗੱਡੀ ਕੰਪਨੀ 365 ਲੀਟਰ ਦੀ ਟੈਂਕੀ ਕਹਿੰਦੀ ਆ ਤੇ ਚਲੋ 365 ਨਹੀਂ ਤਾਂ 80 ਪੈ ਜਾਏਗਾ ਇਹਦੇ ਵਿੱਚ 15 ਲੀਟਰ ਫालतू ਪੈ ਜਾਏਗਾ ਜੀ ਪਲਾਸਟਿਕ ਦੇ ਹੋਣ ਕਰਕੇ ਪਰ ਇਹ ਕਹਿੰਦੇ ਵੀ ਸਾਡੀ ਮਸ਼ੀਨ ਸਹੀ ਆ ਇਹ ਕਹਿੰਦੇ ਕੱਢ ਕੇ ਤੇਲ ਚੈੱਕ ਕਰ ਲੈ ਆਪਣਾ ਮੈਂ ਕਹਾ ਜੀ ਕੋਈ ਗੱਲ ਨਹੀਂ ਕੱਢ ਲੋ ਇਹਨਾਂ ਨੇ ਤੇਲ ਕੱਢਿਆ ਵੀ ਆ ਕੱਢ ਕੇ 398 ਲੀਟਰ ਤੇਲ ਨਿਕਲਿਆ ਇਹ ਕਹਿੰਦੇ ਵੀ ਸਾਡਾ 392 ਪੂਰਾ ਹੋ ਗਿਆ ਹੁਣ ਤੂੰ ਦੇਖ ਆਪਣਾ ਵੀ ਸਾਡਾ ਪੂਰਾ ਹੋ ਗਿਆ ਮੈਂ ਕਹਾ ਮੇਰੀ ਗੱਡੀ 8 ਲੀਟਰ ਦੇ ਵਿੱਚ ਤੁਸੀਂ ਸਟਾਰਟ ਕਰਕੇ ਦਿਖਾ ਦਿਓ ਬਾਈ ਕਹਿੰਦੇ ਜੀ ਸਾਨੂੰ ਨਹੀਂ ਪਤਾ ਹੈਗਾ ਸਾਡਾ ਤੇਲ ਪੂਰਾ ਹੋਗਾ ਬਾਕੀ ਤੇਰੀ ਗੱਡੀ ਚ ਕਿੰਨਾ ਸੀਗਾ ਮੇਰੀ ਗੱਡੀ ਦੇ ਵਿੱਚ ਹਜੇ ਰਿਜ਼ਰਵ ਵੀ ਨਹੀਂ ਲੱਗੀ ਸੀ ਗੱਡੀ ਰਿਜ਼ਰਵ ਦੇ ਵਿੱਚ ਵੀ 50 ਤੋਂ 60 ਲੀਟਰ ਤੇਲ ਰੱਖਦੀ ਹੈ ਜੀ ਕਿਹੜੀ ਗੱਡੀ ਹੈ ਟਾਟਾ ਦਾ ਘੋੜਾ ਜੀ 55 30 ਸਹੀ ਗਣਾ ਜੀ ਕਨਫਰਮ ਹੈ ਵੀ 30 40 ਲੀਟਰ ਜਰ ਹਾਂਜੀ ਹਾਂਜੀ 30 40 ਲੀਟਰ ਜਰਪ ਦੇ ਵਿੱਚ ਰੱਖ ਦਈਏ ਸੈਲਫ ਸੈਲਫ ਕਿੰਨੇ ਚੀ ਦੀ ਵੱਜ ਸਕਦੀ ਇਹ ਹੁਣ ਸਟਾਰਟ ਵੀ ਨਹੀਂ ਹੋਣੀ ਹੈਗੀ ਗੱਡੀ ਜੇ 8 ਲੀਟਰ ਤੇਲ ਪਾਉਣ ਜੀ ਘੱਟੋ ਘੱਟ ਕਿੰਨਾ ਤੇਲ ਹੋਣਾ ਚਾਹੀਦਾ ਘੱਟੋ ਘੱਟ 4 ਉਂਗਲ ਤੇਲ ਹੋਣਾ ਚਾਹੀਦਾ 30 ਕਿ ਲੀਟਰ 30 ਤੋਂ 40 ਲੀਟਰ ਦੇ ਵਿੱਚ ਹੋਣਾ ਚਾਹੀਦਾ ਤਾਂ ਗੱਡੀ ਜਾ ਕੇ ਸਟਾਰਟ ਹੋਏਗੀ ਜੀ ਤੇ ਬਿੱਟੀ ਕਰ ਕੋ ਥੋੜਾ ਮੋਬਾਈਲ ਵੀ ਹੋਇਆ ਕਿ ਅਸੀਂ ਉਹ ਵੀ ਮਾਮਲਾ ਉਹ ਜੀ ਮੈਂ ਵੀਡੀਓ ਬਣਾਉਣ ਲੱਗਿਆ ਸੀਗਾ ਪੰਪ ਤੀ ਵੀ ਆਹ ਪੰਪ ਆ ਤੇ ਇੰਨੇ ਦਾ ਤੇਲ ਪਿਆ ਮੇਰੀ ਗੱਡੀ ਚੋਂ ਮੇਰੇ ਕੋਲ ਤੇ ਜਦੋਂ ਮੈਂ ਵੀਡੀਓ ਬਣਾਉਣ ਲੱਗਾ ਤਾਂ ਇਹਨਾਂ ਦਾ ਮਾਲਕ ਮੇਰਾ ਫੋਨ ਖੋਣ ਖੋਣ ਲੱਗ ਗਿਆ ਸੀਗਾ ਜੀ ਖੋਹ ਲਿਆ ਸੀਗਾ ਤੇ ਬਾਅਦ ਵਿੱਚ ਵਾਪਸ ਲੈ ਲਿਆ ਪਰ ਖੋਹ ਲਿਆ ਇੱਕ ਵਾਰੀ ਉਹਨੇ ਵੀਡੀਓ ਦੇ ਵਿੱਚ ਸਾਫ ਸਾਫ ਹਾਂਜੀ ਹਾਂਜੀ ਸਾਫ ਸਾਫ ਐਨ ਪਤਾ ਲੱਗ ਰਿਹਾ ਜੀ ਅੱਛਾ ਥੋੜਾ ਜਿਹਾ ਮੋਬਾਈਲ ਖੋਦਾ ਹਾਂਜੀ ਹਾਂਜੀ ਵਿੱਚ ਕੀ ਨਾਮ ਹੈ ਜੀ ਮੇਰਾ ਦੀਪਕ ਮਿੱਤਲ ਹੈ ਜੀ ਨਾਮ ਮੇਰਾ ਅੱਛਾ ਕੀ ਮਾਮਲਾ ਹੈ ਜੀ ਤੇ ਪੈਟਰੋਲ ਪੰਪ ਤੇ ਟਿਪਰਾਂਸ ਵਾਰ ਆਪਣੇ ਟਿਪਰ ਤਾਲਕ ਪਹੁੰਚੇ ਸੀ ਉਹਨਾਂ ਵੱਲੋਂ ਤੇਲ ਨੂੰ ਲੈ ਕੇ ਦੋਸ਼ ਲਗਾਏ ਗਏ ਨੇ ਕੀ ਕਹੋਗੇ ਜਿਹੜਾ ਦੋਸ਼ ਲਗਾਇਆ ਜੀ ਬਿਲਕੁਲ ਦੱਸਤਾ ਜੀ ਇਹਨਾਂ ਦਾ ਠੀਕ ਹੈ ਨਾ ਇਹਨਾਂ ਨੇ ਤੇਲ ਪਵਾਇਆ ਜੀ ਪਹਿਲਾਂ ਤਾਂ ਇਹਨਾਂ ਦਾ ਡਰਾਈਵਰ ਕਹਿੰਦਾ ਵੀ 365 ਲੀਟਰ ਦੀ ਟੈਂਕੀ ਹੈ ਮੇਰੀ ਆਪਾਂ ਨੇ ਸਾਡੀ ਮਸ਼ੀਨ ਤੇ ਤੇਲ ਪਾਇਆ 392 ਲੀਟਰ ਜੀ ਇਹਦਾ 65 ਲੀਟਰ ਦੇ ਮੈਂ ਤਾਂ ਕੋਈ ਗੱਲ ਨਹੀਂ ਜੇ ਤੈਨੂੰ ਬਹਿਮ ਤੇ ਮੇਰਾ ਬਹਿਮਾਨਾ ਚੈੱਕ ਕਰ ਜੋ ਮਰਜ਼ੀ ਚੈੱਕ ਕਰ ਦੂ ਪੰਪ ਦੇ ਉੱਪਰ ਚਾਹੇ ਟੀਮ ਬਲਾਲਾ ਜੋ ਵੀ ਪੰਜ ਮਨ ਲਗੇ ਮੈਂ ਉਹਦੇ ਲਈ ਆਪਣੀ ਹੁੰਦੀ ਹੈ ਜੀ ਮਿੰਤੀ ਵਾਲੀ ਚਾਹੇ ਮੇਰੇ ਸੇਲ ਦਾ ਸਰ ਜੋ ਮਰਜ਼ੀ ਬਲਾਓ ਜੇ ਅਸੀਂ ਤੇਲ ਕੱਢਿਆ ਜੀ 400 ਲੀਟਰ ਤੇਲ ਲਿਖ ਲਿਆ ਟੈਂਕੀ ਦੇ ਵਿੱਚੋਂ ਹਾਲੇ ਵੀ ਮੌਜੂਦਾ ਟੈਂਕੀ ਦੇ ਵਿੱਚ 10 15 ਲੀਟਰ ਤੇਲ ਵਿੱਚ ਪਿਆ ਹੋ ਬਾਈ ਜੀ ਉਹ ਮੈਂ ਤਾਂ ਕਹਿਣਾ ਤੁਸੀਂ ਫੋਨ ਵੀ ਕੋਇਆ ਫਿਰ ਫੋਨ ਕਿਉਂ ਤੋਂ ਹੋਇਆ ਬਾਈ ਜੀ ਫੋਨ ਤਾਂ ਕਿਉਂ ਹੋਇਆ ਕਿ ਤੁਸੀਂ ਤੇਲ ਪੈਂਦਾ ਲਵੇ ਠੀਕ ਹੈ ਨਾ ਉਹ ਤਾਂ ਫੋਨ ਦੀ ਵੀਡੀਓ ਨਹੀਂ ਬਣਾ ਸਕਦੇ ਜੀ ਆਪਾਂ ਇਹ ਕਿਸੇ ਮਰਜ਼ੀ ਪੰਪ ਵਾਲੇ ਤੁਸੀਂ ਕੁਝ ਸਕਦੇ ਹੋ ਇਹ ਪੈਸੋ ਵੱਲੋਂ ਪਰਮਿਸ਼ਨਾਂ ਹੁੰਦੀਆਂ ਨੇ ਜੀ ਕਿਉਂਕਿ ਜਿਹੜੀ ਵਿੱਚੋਂ ਮਤਲਬ ਕਿ ਉਹ ਨਿਕਲਦੀਆਂ ਨੇ ਕਿ ਫੋਨ ਦੀਆਂ ਜੀ ਟਾਵਰ ਕਰਕੇ ਉਹਦੇ ਨਾਲ ਅੱਗ ਲੱਗਣ ਦਾ ਡਰ ਰਹਿੰਦੇ ਪੰਪ ਦੇ ਉੱਪਰ ਤਾਂ ਫੋਨ ਹੋਇਆ ਗਿਆ ਜਿਹਦੇ ਵਾਸਤੇ ਕੀ ਨਾਮ ਹੈ ਤੁਹਾਡਾ ਨਾਪਰੇਤ ਸਿੰਘ ਜੀ ਨਾਪਰੇਤ ਕੀ ਮਾਮਲਾ ਹੋ ਗਿਆ ਮੈਂ ਯੂਰੇ ਤੇਲ ਪਾਉਣਾ ਸੀ ਇਹ ਅੰਕੁਰ ਪੰਪਾ ਸਰਹੰਦ ਰੋਡ ਤੇ ਡੀਮਾਰਟ ਦੇ ਨਾਲ ਜੀ ਮੈਂ ਤੇਲ ਪਾਉਣ ਆਇਆ ਔਰੇ ਮੈਂ ਗੱਡੀ ਉਹ ਮਸ਼ੀਨ ਦੇ ਉੱਤੇ ਤੇਲ ਪਾਉਣ ਨੂੰ ਲਾਈ ਤੇ ਇਹਨਾਂ ਨੇ 392 ਲੀਟਰ ਤੇਲ ਪਾ ਦਿੱਤਾ ਮੇਰੀ ਗੱਡੀ 'ਚ ਤੇ ਇਹ ਗੱਡੀ ਕੰਪਨੀ 365 ਲੀਟਰ ਦੀ ਟੈਂਕੀ ਕਹਿੰਦੀ ਆ ਤੇ ਚਲੋ 365 ਨਹੀਂ ਤਾਂ 80 ਪੈ ਜਾਏਗਾ ਇਹਦੇ ਵਿੱਚ 15 ਲੀਟਰ ਫालतू ਪੈ ਜਾਏਗਾ ਜੀ ਪਲਾਸਟਿਕ ਦੀ ਹੋਣ ਕਰਕੇ ਪਰ ਇਹ ਕਹਿੰਦੇ ਵੀ ਸਾਡੀ ਮਸ਼ੀਨ ਸਹੀ ਆ ਇਹ ਕਹਿੰਦੇ ਕੱਢ ਕੇ ਤੇਲ ਚੈੱਕ ਕਰ ਲੈ ਆਪਣਾ ਮੈਂ ਕਿਹਾ ਜੀ ਕੋਈ ਗੱਲ ਨਹੀਂ ਕੱਢ ਲਓ ਇਹਨਾਂ ਨੇ ਤੇਲ ਕੱਢਿਆ ਵੀ ਆ ਕੱਢ ਕੇ 398 ਲੀਟਰ ਤੇਲ ਨਿਕਲਿਆ ਇਹ ਕਹਿੰਦੇ ਵੀ ਸਾਡਾ 392 ਪੂਰਾ ਹੋਗਾ ਹੁਣ ਤੂੰ ਦੇਖ ਆਪਣਾ ਵੇ ਸਾਡਾ ਪੂਰਾ ਹੋ ਗਿਆ ਮੈਂ ਕਿਹਾ ਮੇਰੀ ਗੱਡੀ 8 ਲੀਟਰ ਦੇ ਵਿੱਚ ਤੁਸੀਂ ਸਟਾਰਟ ਕਰਕੇ ਦਿਖਾ ਦਿਓ ਬਾਈ ਕਹਿੰਦੇ ਜੀ ਸਾਨੂੰ ਨਹੀਂ ਪਤਾ ਹੈਗਾ ਸਾਡਾ ਤੇਲ ਪੂਰਾ ਹੋਗਾ ਬਾਕੀ ਤੇਰੀ ਗੱਡੀ ਚ ਕਿੰਨਾ ਸੀਗਾ ਮੇਰੀ ਗੱਡੀ ਦੇ ਵਿੱਚ ਹਜੇ ਰਿਜ਼ਰਵ ਵੀ ਨਹੀਂ ਲੱਗੀ ਸੀ ਗੱਡੀ ਰਿਜ਼ਰਵ ਦੇ ਵਿੱਚ ਵੀ 50 ਤੋਂ 60 ਲੀਟਰ ਤੇਲ ਰੱਖਦੀ ਹੈ ਜੀ ਕਿਹੜੀ ਗੱਡੀ ਹੈ ਟਾਟਾ ਦਾ ਘੋੜਾ ਹੈ ਜੀ 55 30 ਸਿਗਨਾ ਜੀ ਕਨਫਰਮ ਹੈ ਵੀ 30 40 ਲੀਟਰ ਰਿਜ਼ਰਵ ਹਾਂਜੀ ਹਾਂਜੀ 30 40 ਲੀਟਰ ਰਿਜ਼ਰਵ ਦੇ ਵਿੱਚ ਰੱਖਦੀ ਹੈ ਸੈਲਫ ਸੈਲਫ ਕਿੰਨੇ ਜੀ ਵੱਜ ਸਕਦੇ ਇਹ ਹੁਣ ਸਟਾਰਟ ਵੀ ਨਹੀਂ ਹੋਣੀ ਹੈਗੀ ਗੱਡੀ ਜੇ 8 ਲੀਟਰ ਤੇਲ ਪਾਉਣ ਜੀ। ਘੱਟੋ ਘੱਟ ਕਿੰਨਾ ਤੇਲ ਹੋਣਾ ਚਾਹੀਦਾ? 60 ਤੋਂ ਘੱਟ 4 ਉਂਗਲ ਤੇਲ ਹੋਣਾ ਚਾਹੀਦਾ 30 ਕਿਲੋਲਿਟਰ 30 ਤੋਂ 40 ਲੀਟਰ ਦੇ ਵਿੱਚ ਹੋਣਾ ਚਾਹੀਦਾ ਤਾਂ ਗੱਡੀ ਜਾ ਕੇ ਸਟਾਰਟ ਹੋਏਗੀ ਜੀ। ਕੰਪਨੀ ਕਰਦੂ ਥੋੜਾ ਮੋਬਾਈਲ ਵੀ ਖੋਇਆ ਗਿਆ ਸੀ ਉਹ ਵੀ ਮਾਮਲਾ। ਉਹ ਜੀ ਮੈਂ ਵੀਡੀਓ ਬਣਾਉਣ ਲੱਗਾ ਸੀਗਾ ਪੰਪ ਤੇ ਵੀ ਆਹ ਪੰਪ ਆ ਤੇ ਇੰਨੇ ਦਾ ਤੇਲ ਪਿਆ ਮੇਰੀ ਗੱਡੀ 'ਚੋਂ ਮੇਰੇ ਕੋਲ ਵੀਡੀਓ ਮੇਰੇ ਫੋਨ 'ਚ ਹੁਣ ਵੀ ਪਈਆ ਤੇ ਜਦੋਂ ਮੈਂ ਵੀਡੀਓ ਬਣਾਉਣ ਲੱਗਾ ਤਾਂ ਇਹਨਾਂ ਦਾ ਮਾਲਕ ਮੇਰਾ ਫੋਨ ਖੋਣ ਖੋਣ ਲੱਗਾ ਸੀਗਾ ਜੀ ਪਕੌਲੇ ਜਿੱਕ ਵਾਰੀ ਉਹਨਾਂ ਨੇ ਵੀਡੀਓ ਦੇ ਵਿੱਚ ਸਾਫ਼-ਸਾਫ਼ ਹਾਂਜੀ ਹਾਂਜੀ ਸਾਫ਼-ਸਾਫ਼ ਐਨ ਪਤਾ ਲੱਗ ਰਿਹਾ ਜੀ ਅੱਛਾ ਕੀ ਤੁਹਾਡਾ ਮੋਬਾਈਲ ਕੋਡ ਹੈ ਹਾਂਜੀ ਹਾਂਜੀ ਵੀਰ ਜੀ ਕੀ ਨਾਮ ਹੈ ਜੀ ਮੇਰਾ ਦੀਪਕ ਮਿੱਤਲ ਹੈ ਜੀ ਨਾਮ ਮੇਰਾ ਅੱਛਾ ਕੀ ਮਾਮਲਾ ਹੈ ਜੀ ਤੇ ਪੈਟਰੋਲ ਪੰਪ ਤੇ ਟਿਪਰਾਂ 'ਤੇ ਆਪਣਾ ਟਿਪਰ ਚਾਲਕ ਪਹੁੰਚੇ ਸੀ ਉਹਨਾਂ ਵੱਲੋਂ ਤੇਲ ਨੂੰ ਲੈ ਕੇ ਦੋਸ਼ ਲਗਾਏ ਗਏ ਨੇ ਕੀ ਕਹੋਗੇ ਇਹ ਦੋਸ਼ ਲਗਾਏ ਜੀ ਬਿਲਕੁਲ ਦੱਸਤਾ ਜੀ ਇਹਨਾਂ ਦਾ ਠੀਕ ਹੈ ਨਾ ਇਹਨਾਂ ਨੇ ਤੇਲ ਪੁਆਇਆ ਜੀ ਪਹਿਲਾਂ ਤਾਂ ਇਹਨਾਂ ਦਾ ਡਰਾਈਵਰ ਕਹਿੰਦਾ ਵੀ 365 ਲੀਟਰ ਦੀ ਟੈਂਕੀ ਹੈ ਮੇਰੀ ਆਪਾਂ ਨੇ ਸਾਡੀ ਮਸ਼ੀਨ ਦੇ ਤੇ ਇਹਨਾਂ 65 ਲੀਟਰ ਦੇ ਮੈਂ ਕਹਾਂ ਕੋਈ ਗੱਲ ਨਹੀਂ ਜੇ ਤੈਨੂੰ ਬਹਿਮ ਤੇ ਮੇਰਾ ਪਰਮਾਨਾ ਚੈੱਕ ਕਰ ਜੋ ਮਰਜ਼ੀ ਚੈੱਕ ਕਰ ਦੂ ਪੰਪ ਦੇ ਉੱਪਰ ਚਾਹੇ ਟੀਮ ਬਲਾਲਾ ਜੋ ਵੀ ਪੰਪ ਮਿਲ ਲਗੇ ਮੈਂ ਉਹਦੇ ਲਈ ਆਪਣੀ ਹੁੰਦੀ ਜੀ ਮਿੰਤੀ ਵਾਲੀ ਚੈਮਰਾ ਸੇਲ ਦਾ ਸਰ ਜੋ ਮਰਜ਼ੀ ਬਲਾਓ ਜੇ ਅਸੀਂ ਤੇਲ ਕੱਢਿਆ ਜੀ 400 ਲੀਟਰ ਤੇਲ ਨਿਕਲਿਆ ਟੈਂਕੀ ਦੇ ਵਿੱਚੋਂ ਹਾਲੇ ਵੀ ਮੌਜੂਦਾ ਟੈਂਕੀ ਦੇ ਵਿੱਚ 10 15 ਲੀਟਰ ਤੇਲ ਵਿੱਚ ਪਿਆ ਹੋਊਗਾ ਸਾਡੇ ਕੋਲ ਬਕਾਇਦਾ ਸਲਿੱਪ ਵੀ ਪਈ ਹੈ ਜੀ ਇੰਨਾ ਤੇਲ ਪਿਆ ਮਸ਼ੀਨ ਦੇ ਵਿੱਚੋਂ ਕਰਿੰਦੇ ਨੇ ਤੇਲ ਪਾਇਲ ਨਵੇਂ ਡਰਾਈਵਰ ਖੜਦੇ ਡਰਾਈਵਰ ਨੇ ਤੇਲ ਪਵਾਇਆ ਭਾਈ ਜੀ ਉਹਨਾਂ ਦਾ ਕਹਿਣਾ ਤੁਸੀਂ ਫ ਇਹ ਕੰਨ ਆਫ ਦਾ ਫੋਨ ਦੀ ਵੀਡੀਓ ਨਹੀਂ ਬਣਾ ਸਕਦੇ ਜੀ ਆਪਾਂ ਇਹ ਕਿਸੇ ਮਰਜ਼ੀ ਪੰਪ ਵਾਲੇ ਤੁਸੀਂ ਪੁੱਛ ਸਕਦੇ ਹੋ ਇਹ ਪੈਸੇ ਵੱਲੋਂ ਪਰਮਿਸ਼ਨ ਨਾ ਹੁੰਦੀ ਆ ਨੇ ਜੀ ਕਿਉਂਕਿ ਜਿਹੜੀ ਵਿੱਚੋਂ ਮਤਲਬ ਕਿ ਉਹ ਨਿਕਲਦੀਆਂ ਨੇਗੇ ਫੋਨ ਦੀਆਂ ਜੀ ਟਾਵਰ ਕਰਕੇ ਉਹਦੇ ਨਾਲ ਅੱਗ ਲੱਦਿਆਂ ਡਰ ਰਹਿੰਦੇ ਪੰਪ ਦੇ ਉੱਪਰ ਤਾਂ ਫੋਨ ਹੋਇਆ ਗਿਆ ਜਿਹਦੇ ਬਾਅਦ